ਲੈ ਵੀ ਪੰਚਾਇਤੇ, ਸਿਆਣੇ ਕਹਿੰਦੇ ਆ ਵੀ ਜਿਹਨੂੰ ਭੁੱਲ ਨਹੀਂ ਸਕਦੇ ਨਾ, ਉਹਨੂੰ ਮਾਫ ਕਰ ਦਿਓ, ਜਿਹਨੂੰ ਕਦੇ ਮਾਫ ਨਹੀਂ ਕਰ ਸਕਦੇ ਉਹਨੂੰ ਭੁੱਲ ਹੀ ਜਾਓ। ਬੀਬੀਆਂ ਦੀ ਆਦਤ ਹੁੰਦੀ ਹੈ ਟੈਸਟ ਪੈਨ ਲਾ ਲਾ ਕੇ ਦੇਖਣ ਦੀ। ਉਸੇ ਤਰ੍ਹਾਂ ਇੱਕ ਵਾਰੀ ਪਤੀ ਦੇ ਘਰ ਆਉਣ ਤੋਂ ਪਹਿਲਾਂ ਮੈਡਮ ਨੇ ਇੱਕ ਨੇ ਕੀ ਕੀਤਾ, ਕਾਗਜ਼ ਲਿਆ ਤੇ ਕਾਗਜ਼ ਦੇ ਉੱਪਰ ਨੋਟ ਲਿਖਣ ਲੱਗ ਗਈ। ਉਹਨੇ ਲਿਖਿਆ ਕਿ ਮੈਂ ਤੁਹਾਡੇ ਨਿੱਤ ਨਿੱਤ ਦੇ ਝਗੜਿਆਂ ਤੋਂ ਤੰਗ ਆ ਰਹੀ ਹਾਂ, ਹੁਣ ਮੈਨੂੰ ਇੱਥੇ ਘੁਟਨ ਮਹਿਸੂਸ ਹੋ ਰਹੀ ਹੈ, ਇਸ ਲਈ ਮੈਂ ਤੁਹਾਨੂੰ ਸਦਾ ਲਈ ਛੱਡ ਕੇ ਆਪਣੇ ਪੇਕੇ ਘਰ ਚੱਲੀ ਹਾਂ। ਟੇਬਲ ਦੇ ਉੱਪਰ ਲਿਖ ਕੇ ਕਾਗਜ਼ ਦੇ ਉੱਪਰ ਪੈਨ ਰੱਖਤਾ ਤੇ ਆਪ ਬੈੱਡ ਦੇ ਥੱਲੇ ਲੁਕ ਗਈ। ਹਸਬੈਂਡ ਦੇ ਆਉਣ ਆਉਣ ਦਾ ਟਾਈਮ ਹੀ ਸੀ, ਉਹ ਵੀ ਆ ਗਏ। ਉਹਨਾਂ ਨੇ ਆ ਕੇ ਆਉਣ ਸਾਰ ਆਸੇ-ਪਾਸੇ ਦੇਖਿਆ, ਨਾ ਮਿਲੀ। ਉਦੋਂ ਬਾਅਦ ਟੇਬਲ ਤੇ ਕਾਗਜ਼ ਪਿਆ ਦੇਖਿਆ ਤੇ ਕਾਗਜ਼ ਪੜ੍ਹਿਆ। ਕਾਗਜ਼ ਪੜ੍ਹ ਕੇ ਤੇ ਕੋਲ ਹੀ ਪੈਨ ਪਿਆ ਸੀ ਤੇ ਉਸ ਕਾਗਜ਼ ਦੇ ਨੀਚੇ ਹੀ ਉਹਨਾਂ ਨੇ ਕੁਝ ਲਿਖਿਆ। ਕੁਝ ਲਿਖਣ ਤੋਂ ਬਾਅਦ ਕਾਗਜ਼ ਪੈਨ ਉੱਥੇ ਹੀ ਰੱਖਤਾ ਤੇ ਫੋਨ ਲਾ ਲਿਆ। ਕਹਿੰਦਾ, ਹਾਂ ਮੈਡਮ, ਹੁਣ ਆਪਾਂ ਆਜ਼ਾਦ ਹੋ ਗਏ, ਉਹ ਚਲੀ ਗਈ ਹੈ ਛੱਡ ਕੇ ਹਮੇਸ਼ਾ ਲਈ ਮੈਨੂੰ, ਤੇ ਹੁਣ ਆਪਣੀ ਜ਼ਿੰਦਗੀ 'ਚ ਖੁਸ਼ੀਆਂ ਹੀ ਖੁਸ਼ੀਆਂ। ਮੈਂ ਦਸ ਮਿੰਟਾਂ 'ਚ ਤੁਹਾਡੇ ਕੋਲ ਪਹੁੰਚ ਰਿਹਾ ਤੇ ਤੁਹਾਡੇ ਨਾਲ ਆ ਕੇ ਖੁਸ਼ੀਆਂ ਸ਼ੇਅਰ ਕਰਦਾ। ਇਹ ਕਹਿ ਕੇ ਤੇ ਉਹ ਬਾਹਰ ਨੂੰ ਚਲਾ ਗਿਆ। ਲੁਕੀ ਹੋਈ ਪਤਨੀ ਇਹ ਸਾਰਾ ਕੁਝ ਸੁਣ ਰਹੀ ਸੀ। ਬੈੱਡ ਦੇ ਨੀਚੋਂ ਕੰਬਦੀ ਹੋਈ ਜਦੋਂ ਨਿਕਲੀ, ਸਾਰਾ ਕੁਝ ਸੁਣਦੇ ਹੋਏ, ਤੇ ਉਹਦਾ ਕਾਗਜ਼ ਵੱਲ ਧਿਆਨ ਗਿਆ ਤੇ ਕਾਗਜ਼ ਤੇ ਕੁਝ ਲਿਖਿਆ ਹੋਇਆ ਸੀ। ਜਦੋਂ ਉਹਨੇ ਪੜ੍ਹਿਆ, ਉਹਦੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ। ਕਾਗਜ਼ ਤੇ ਲਿਖਿਆ ਸੀ, ਕਹਿੰਦਾ, ਕਮਲੀਏ, ਜਿੰਨਾ ਮਰਜ਼ੀ ਲੜੀਏ, ਆਪਾਂ ਇੱਕ ਦੂਜੇ ਤੋਂ ਵੱਖ ਨਹੀਂ ਹੋ ਸਕਦੇ। ਮੈਂ ਸਮੋਸੇ ਲੈਣ ਚੱਲਿਆ ਤੇ ਤੂੰ ਜਲਦੀ ਜਲਦੀ ਚਾਹ ਬਣਾ ਲਾ, ਨਾਲੇ ਲੁਕਣਾ ਤਾਂ ਸਿੱਖ ਲੈ, ਪੈਰ ਤਾਂ ਦਿਖੀ ਜਾਂਦੇ ਸੀ।